It's your Bolly Holly Baba.
ਦੋਸਤੋ, ਤੁਸੀਂ ਕਾਫੀ ਲੰਬੇ ਸਮੇਂ ਤੋਂ ਫਰਮਾਇਸ਼ ਕਰ ਰਹੇ ਸੀ ਕਿ ਪੰਜਾਬ ਦੇ ਫੋਕ ਸਿੰਗਰ ਤੇ ਬਹੁਤ ਹੀ ਵਧੀਆ Song writer Didar Sandhu ji ਦੀ ਬਾਇਓਗ੍ਰਾਫੀ ਬਣਾਓ। ਸੋ ਦੋਸਤੋ, ਮੈਂ ਤੁਹਾਡੀ ਸਭ ਦੀ ਫਰਮਾਇਸ਼ ਨੂੰ ਪੂਰਾ ਕਰਦਾ ਹੋਇਆ ਅੱਜ ਮੈਂ didar sandhu ਜੀ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ।
ਤੂੰ ਹੈ ਇੱਕ ਫੁੱਲ ਫੁਲਕਾਰੀ ਦਾ, ਜੋ ਕੱਢਿਆ ਕਿਸੇ ਕੁਆਰੀ ਦਾ। ਤੂੰ ਹੈ ਇੱਕ ਫੁੱਲ ਫੁਲਕਾਰੀ ਦਾ, ਜੋ ਕੱਢਿਆ ਕਿਸੇ ਕੁਆਰੀ ਦਾ।
ਵੇ ਜੇ ਤੂੰ ਰਾਂਝਣ ਯਾਰ ਵੇ, ਮੇਰਾ ਜੇ ਤੂੰ ਰਾਂਝਣ ਯਾਰ ਵੇ, ਮੇਰੀ ਬੁੱਕਲ ਲੈ ਤੂੰ ਮਾਰ ਵੇ।
ਤੇ ਦੋਸਤੋ, ਆਪਾਂ ਅੱਜ didar sandhu ਜੀ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਮਿਊਜ਼ਿਕ ਕਰੀਅਰ ਬਾਰੇ ਪੂਰੀ ਵਿਸਤਾਰ ਵਿੱਚ ਗੱਲ ਕਰਾਂਗੇ। ਦੋਸਤੋ, ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ didar sandhu ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। didar sandhu ਜੀ ਦਾ ਜਨਮ ਤਿੰਨ ਜੁਲਾਈ ਉੱਨੀ ਸੌ ਬਿਆਲੀ ਨੂੰ ਮਾਤਾ ਦਾਨ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਸਮੁੰਦ ਸਿੰਘ ਦੇ ਘਰ ਚੱਕ ਨੰਬਰ ਇੱਕ ਸੌ ਤੇਤੀ, ਤਹਿਸੀਲ ਸਿੱਲਾਂਵਾਲੀ, ਜ਼ਿਲ੍ਹਾ ਸਰਗੋਧਾ, ਬ੍ਰਿਟਿਸ਼ ਪੰਜਾਬ ਪਾਕਿਸਤਾਨ ਵਿਖੇ ਹੋਇਆ। ਪਰ ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ ਤਾਂ ਉਹਨਾਂ ਦਾ ਸਾਰਾ ਪਰਿਵਾਰ ਬੋਦਲਵਾਲਾ, ਤਹਿਸੀਲ ਜਗਰਾਉਂ ਆ ਵਸੇ ਤੇ ਬਾਅਦ ਵਿੱਚ ਉੱਨੀ ਸੌ ਛਪੰਜਾ ਵਿੱਚ ਉਹਨਾਂ ਦਾ ਪਰਿਵਾਰ ਭਾਰੋਵਾਲ ਖੁਰਦ, ਜ਼ਿਲ੍ਹਾ ਲੁਧਿਆਣਾ ਵਿਖੇ ਰਹਿਣ ਲੱਗ ਪਿਆ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ didar sandhu ਜੀ ਦੇ ਪਰਿਵਾਰ ਬਾਰੇ। didar sandhu ਜੀ ਆਪਣੇ ਪੰਜਾਂ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ ਤੇ didar sandhu ਜੀ ਦੀ ਮੈਰਿਜ ਉੱਨੀ ਸੌ ਛਿਆਹਠ ਵਿੱਚ ਬੀਬੀ ਅਮਰਜੀਤ ਕੌਰ ਨਾਲ ਹੋਈ ਸੀ ਤੇ ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਉਹਨਾਂ ਦੇ ਬੇਟੇ ਦਾ ਨਾਮ ਹੈ ਜਗਮੋਹਨ ਸੰਧੂ, ਜੋ ਕਿ ਇੱਕ ਸਿੰਗਰ ਨੇ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ didar sandhu ਦੇ ਮਿਊਜ਼ਿਕ ਕਰੀਅਰ ਦੀ। didar sandhu ਨੇ ਸਭ ਤੋਂ ਪਹਿਲਾਂ ਜਦੋਂ ਇੰਡਸਟਰੀ ਵਿੱਚ ਐਂਟਰੀ ਕੀਤੀ ਤਾਂ ਉਹ as a Song writer enter ਹੋਏ। ਵੈਸੇ didar sandhu ਜੀ ਨੂੰ ਬਚਪਨ ਤੋਂ ਹੀ ਪੋਇਟਰੀ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਜਦੋਂ ਉਹ ਸਕੂਲ ਵਿੱਚ ਸਨ ਤਾਂ ਉਹਨਾਂ ਨੇ ਉਹਨਾਂ ਦਿਨਾਂ ਤੋਂ ਹੀ ਪੋਇਟਰੀ ਲਿਖਣੀ ਸ਼ੁਰੂ ਕਰ ਦਿੱਤੀ ਤੇ ਸਭ ਤੋਂ ਪਹਿਲਾ ਗਾਣਾ didar sandhu ਜੀ ਨੇ ਲਿਖਿਆ ਸੀ ਜੱਟ ਬੜਾ ਬੇਦਰਦੀ, ਨਰਿੰਦਰ ਬੀਬਾ ਜੀ ਨੇ ਗਾਇਆ ਸੀ। didar sandhu ਜੀ ਬਹੁਤ ਹੀ ਛੋਟੀ ਉਮਰ ਵਿੱਚ ਬਹੁਤ ਹੀ ਸੋਹਣੇ ਤੇ ਡੂੰਘੇ ਗੀਤ ਲਿਖਦੇ ਸਨ ਤੇ didar sandhu ਜੀ ਲੋਕ ਸੰਪਰਕ ਵਿਭਾਗ ਵਿੱਚ ਨੌਕਰੀ ਕਰਦੇ ਸੀ ਤੇ ਉੱਥੇ ਹੀ ਉਹਨਾਂ ਦੀ ਮੁਲਾਕਾਤ ਮੁਹੰਮਦ ਸਦੀਕ ਸਾਹਿਬ ਨਾਲ ਹੋਈ ਤੇ ਸਦੀਕ ਸਾਹਿਬ ਨੂੰ ਵੀ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ didar sandhu ਜੀ ਨੇ ਸਦੀਕ ਸਾਹਿਬ ਨੂੰ ਦੱਸਿਆ ਕਿ ਮੈਂ ਕੁਝ ਗੀਤ ਲਿਖੇ ਨੇ ਤੇ ਜਦੋਂ ਸਦੀਕ ਸਾਹਿਬ ਨੇ didar sandhu ਜੀ ਦੇ ਲਿਖੇ ਹੋਏ ਗੀਤ ਪੜ੍ਹੇ ਤਾਂ ਉਹ ਹੈਰਾਨ ਹੋ ਗਏ ਕਿ ਇੰਨੀ ਛੋਟੀ ਉਮਰ ਵਿੱਚ ਇਸ ਮੁੰਡੇ ਨੇ ਇੰਨੇ ਸੋਹਣੇ ਗੀਤ ਲਿਖੇ ਆ। ਤੇ ਫਿਰ ਸਦੀਕ ਸਾਹਿਬ ਨੇ didar sandhu ਜੀ ਦੇ ਲਿਖੇ ਹੋਏ ਕੁਝ ਗੀਤ ਗਾਏ ਜਿਹੜੇ ਸਾਰੇ ਦੇ ਸਾਰੇ ਸੁਪਰ ਹਿੱਟ ਰਹੇ ਤੇ ਇਸ ਤੋਂ ਬਾਅਦ ਤਾਂ ਫਿਰ didar sandhu ਜੀ ਨੇ ਜਿੰਨੇ ਵੀ ਗਾਣੇ ਲਿਖੇ ਉਹ ਸਾਰੇ ਹਿੱਟ ਰਹੇ ਤੇ ਵੱਡੇ ਵੱਡੇ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ। ਤੇ ਫਿਰ didar sandhu ਜੀ ਨੇ ਆਪਣੀ ਆਵਾਜ਼ ਵਿੱਚ ਵੀ ਕੁਝ ਗੀਤ ਰਿਕਾਰਡ ਕਰਾਏ, ਪਰ ਰਿਕਾਰਡ ਕਰਾਉਣ ਤੋਂ ਪਹਿਲਾਂ ਉਹਨਾਂ ਨੇ ਸਦੀਕ ਸਾਹਿਬ ਤੋਂ ਗਾਇਕੀ ਦੇ ਜਿਹੜੇ ਕੁਝ ਗੁਰ ਸਿੱਖੇ ਸਨ ਤੇ ਉਹ ਬਹੁਤ ਚੰਗੇ ਦੋਸਤ ਬਣ ਗਏ। ਤੇ didar sandhu ਜੀ ਦੇ ਲਿਖੇ ਹੋਏ ਬਹੁਤ ਸਾਰੇ ਗਾਣੇ ਮੁਹੰਮਦ ਸਦੀਕ ਤੇ ਨਰਿੰਦਰ ਬੀਬਾ ਜੀ ਨੇ ਗਾਏ।
ਤੇ ਫਿਰ ਉਹਨਾਂ ਦੇ ਜਿਹੜੇ ਕੁਝ ਸੁਪਰ ਹਿੱਟ ਗਾਣੇ ਰਹੇ, ਜਿਵੇਂ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ, ਇਹ ਗੀਤ ਸਦੀਕ ਸਾਹਿਬ ਨੇ ਗਾਏ ਸਨ। ਤੇ ਦੋਸਤੋ, didar sandhu ਜੀ ਨੇ ਜਿਹੜਾ ਐਜ਼ ਏ ਸਿੰਗਰ ਆਪਣਾ ਪਹਿਲਾ ਗਾਣਾ ਜਿਹੜਾ ਰਿਕਾਰਡ ਕਰਵਾਇਆ ਸੀ, ਉਹ ਸੀ ਪਿੰਡ ਦਿਆਂ ਮੁੰਡਿਆਂ ਨੂੰ ਸਾਨੂੰ ਵੇਖ ਨੀਂਦ ਨਾ ਆਵੇ। ਇਹ ਗਾਣਾ ਉਹਨਾਂ ਨੇ ਸਨੇਹ ਲਤਾ ਜੀ ਨਾਲ ਗਾਇਆ ਸੀ। ਤੇ ਦੋਸਤੋ, ਇਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੇ ਜਿਹੜੇ ਸਿੰਗਰਸ ਆ ਉਹਨਾਂ ਨੂੰ ਆਪਣੇ ਗਾਣੇ ਦਿੱਤੇ, ਜਿਵੇਂ ਮੁਹੰਮਦ ਸਦੀਕ ਤੇ ਰਣਜੀਤ ਕੌਰ, ਨਰਿੰਦਰ ਬੀਬਾ ਤੇ ਬੀਰ ਚੰਦ, ਸੁਰਿੰਦਰ ਕੌਰ ਤੇ ਰਮੇਸ਼ ਰੰਗੀਲਾ, ਕਰਨੈਲ ਗਿੱਲ, ਸਵਰਨ ਲਤਾ, ਇਹਨਾਂ ਸਿੰਗਰਸ ਨੇ ਉਹਨਾਂ ਦੇ ਗਾਣੇ ਗਾਏ। ਤੇ ਦੋਸਤੋ, ਜੇ ਆਪਾਂ ਉਹਨਾਂ ਦੇ ਸਿੰਗਿੰਗ ਕਰੀਅਰ ਦੀ ਗੱਲ ਕਰੀਏ ਤਾਂ didar sandhu ਜੀ ਜਿਹੜੇ ਆ ਆਪਣੇ ਸਮੇਂ ਦੇ ਜਿਹੜੀ ਦੁਗਾਣਾ ਜੋੜੀ ਆ, ਹਿੱਟ ਦੁਗਾਣਾ ਜੋੜੀ ਵਿੱਚ ਆਉਂਦੇ ਸਨ। ਉਹਨਾਂ ਨੇ ਬਹੁਤ ਸਾਰੇ ਡੂਐਟ ਗਾਣੇ ਗਾਏ, ਜਿਵੇਂ ਸਨੇਹ ਲਤਾ ਜੀ ਨਾਲ ਗਾਇਆ, ਫਿਰ ਕੁਲਦੀਪ ਕੌਰ, ਪਰਮਿੰਦਰ ਸੰਧੂ ਜੀ ਨਾਲ ਗਾਇਆ, ਫਿਰ ਬਲਜੀਤ ਬਾਲੀ। ਤੇ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਲਗਭਗ ਉਹਨਾਂ ਦੇ ਵੀਹ ਗਾਣੇ ਰਿਕਾਰਡ ਹੋਏ ਤੇ ਇਹ ਉਹ ਵੀਹ ਗਾਣੇ ਉਹਨਾਂ ਨੇ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਜੀ ਨਾਲ ਗਾਏ। ਤੇ ਉੱਨੀ ਸੌ ਇਕਿਆਸੀ ਵਿੱਚ ਉਹਨਾਂ ਨੇ ਅਮਰ ਨੂਰੀ ਜੀ ਨਾਲ ਗਾਉਣਾ ਸ਼ੁਰੂ ਕੀਤਾ। ਉਸ ਸਮੇਂ ਅਮਰ ਨੂਰੀ ਜੀ ਦੀ ਉਮਰ ਬਹੁਤ ਛੋਟੀ ਸੀ, ਪਰ ਉਹਨਾਂ ਦੀ ਜਿਹੜੀ ਆ ਦੁਗਾਣਾ ਜੋੜੀ ਪੰਜਾਬ ਵਿੱਚ ਬਹੁਤ ਜ਼ਿਆਦਾ ਸੁਪਰ ਹਿੱਟ ਹੋਈ ਸੀ। ਇਸੇ ਕਰਕੇ ਹੀ ਉੱਨੀ ਸੌ ਛਿਆਸੀ ਵਿੱਚ ਅਖਾੜਾ ਸੰਧੂ ਤੇ ਨੂਰੀ ਜਿਹੜੀ ਪੰਜਾਬੀ ਫਿਲਮ ਬਣੀ ਸੀ ਗੱਭਰੂ ਪੰਜਾਬ ਦਾ ਵਿੱਚ ਵੀ ਫਿਲਮਾਇਆ ਗਿਆ। ਜੇ ਆਪਾਂ didar sandhu ਜੀ ਦੇ ਹਿੱਟ ਸੌਂਗਸ ਦੀ ਗੱਲ ਕਰੀਏ ਤਾਂ ਫਾਟਕ ਕੋਟਕਪੂਰੇ ਦਾ ਨਾ ਮਾਰ ਜ਼ਾਲਮਾਂ ਵੇ, ਪੇਕੇ ਤਿੱਤਰੀ ਦੇ ਦੂਰ, ਮੇਰਾ ਜੋਬਨ ਪੀਤਾ, ਮੇਰੀ ਮਾਹੀ ਮਾਹੀ ਕਹਿੰਦੀ ਦੀ ਜ਼ੁਬਾਨ ਸੁੱਕ ਗਈ, ਨਾ ਕਰ ਮੈਨੂੰ ਪਿਆਰ, ਜੋੜੀ ਜਦੋਂ ਚੁਬਾਰੇ ਚੜ੍ਹਦੀ, ਜਲ ਤੇ ਫੁੱਲ ਤਰਦਾ ਬੋਲੀਆਂ ਸਨ ਇਹ। ਸੋ ਇਹ ਬਹੁਤ ਸਾਰੇ ਗਾਣੇ ਇਸ ਤੋਂ ਬਿਨਾਂ ਹੋਰ ਵੀ ਉਹਨਾਂ ਦੇ ਹਿੱਟ ਰਹੇ। ਪਰ ਦੋਸਤੋ, ਸੋਲਾਂ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਉਹ ਮੰਦਭਾਗਾ ਦਿਨ ਆਇਆ ਜਦੋਂ ਅੜਤਾਲੀ ਸਾਲ ਦੀ ਉਮਰ ਵਿੱਚ didar sandhu ਜੀ ਨੇ ਡੀਐਮਸੀ ਹਸਪੀਟਲ ਲੁਧਿਆਣਾ ਵਿਖੇ ਆਖਰੀ ਸਾਹ ਲਿਆ ਤੇ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਪਰ ਉਹਨਾਂ ਦੇ ਜਿਹੜੇ ਗੀਤ ਆ ਉਹ ਹਮੇਸ਼ਾ ਅਮਰ ਰਹਿਣਗੇ, ਲੋਕ ਉਹਨਾਂ ਦੇ ਗਾਣਿਆਂ ਨੂੰ ਸੁਣਦੇ ਰਹਿਣਗੇ ਤੇ ਪਿਆਰ ਦਿੰਦੇ ਰਹਿਣਗੇ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਤੋਂ ਇਸ ਤੋਂ ਬਿਨਾ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਵੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜਿਹੜਾ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।